ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout tractor mandi ਦੇ ਸੋਲਾਂ ਮਾਰਚ ਦੋ ਹਜ਼ਾਰ ਪੱਚੀ, ਤੇ ਅੱਜ ਦੀ Malout mandi ਦੀ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਜਿੰਨੇ ਵੀ ਟਰੈਕਟਰ ਆਏ ਆ, ਸਾਰਿਆਂ ਦੇ ਰੇਟ ਤੇ ਮਾਡਲ ਤੁਹਾਨੂੰ ਦੱਸਾਂਗੇ। ਤੇ ਹਰ ਸੰਡੇ ਨੂੰ ਮੰਡੀ ਲੱਗਦੀ ਹੈ ਜੀ ਬਠਿੰਡਾ ਰੋਡ ਦੇ ਉੱਤੇ। ਤੇ ਆ ਤੁਸੀਂ ਵੇਖ ਸਕਦੇ ਹੋ, ਮਤਲਬ ਟਰੈਕਟਰ ਦੀ ਕਤਾਰ ਲੱਗ ਚੁੱਕੀ ਹੈ। ਟਰੈਕਟਰ ਲਗਭਗ ਮੰਡੀ ਨੱਬੇ ਪਰਸੈਂਟ ਤਾਂ ਭਰ ਚੁੱਕੀ ਹੈ ਜੀ। ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ, ਪਰ ਉਸ ਤੋਂ ਪਹਿਲੇ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਜਾਂ ਚੈਨਲ ਤੇ ਪਹਿਲੀ ਵਾਰ ਆਏ ਹੋ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਵਾਲੇ ਬਟਨ ਨੂੰ ਦਬਾ ਲਿਓ, ਆਲ ਤੇ ਸੈੱਟ ਕਰ ਲਿਓ, ਤਾਂ ਕਿ ਆਪਾਂ ਕੋਈ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲੇ ਮਿਲ ਸਕੇ ਤੇ ਤੁਸੀਂ ਵੀਡੀਓ ਇੰਜੋਏ ਕਰ ਸਕੋ। ਤੇ ਆਪਾਂ ਹੁਣ ਸਭ ਤੋਂ ਪਹਿਲੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣੇ ਮਾਨ ਟਰੈਕਟਰ ਵਰਕਸ਼ਾਪ ਵਾਲਿਆਂ ਦੇ ਟਰੈਕਟਰ, ਆਪਣੇ ਕਰਮਜੀਤ ਅੰਕਲ ਜੀ ਦੇ ਟਰੈਕਟਰ ਦਿਖਾਉਂਦੇ ਤੁਹਾਨੂੰ ਸਭ ਤੋਂ ਪਹਿਲੇ। ਤੇ ਆ ਇੱਥੋਂ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਨੰਬਰ ਆਪਾਂ ਤੁਹਾਨੂੰ ਪਹਿਲੇ ਲਾ ਦੇਣੇ ਇਹਨਾਂ ਦਾ, ਅਠਾਸੀ ਤਿੰਨ ਸੱਤਰ ਜ਼ੀਰੋ ਛਿਆਲੀ ਅਠਵੰਜਾ ਇਹ ਨੰਬਰ ਹੈ ਜੀ। ਕੋਈ ਵੀ ਟਰੈਕਟਰ ਲੈਣ ਵਾਸਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਆਹ ਸੋਨਾਲੀਕਾ ਤੋਂ ਲੈ ਕੇ ਉਹ ਅੱਗੇ ਛੇ ਸੱਤ ਟਰੈਕਟਰ ਇਹਨਾਂ ਦੇ ਨੇ। ਆਪਾਂ ਹੁਣ ਕਰਦੇ ਹਾਂ ਸੋਨਾਲੀਕਾ ਤੋਂ ਸਟਾਰਟ। ਸੋਨਾਲੀਕਾ ਡੀ I ਸੱਤ ਸੌ ਪੰਜਾਹ ਆਰ ਐਕਸ ਮਾਡਲ ਹੈ, ਪੀ ਬੀ ਬਾਈ ਲੋਕਲ ਫਾਜ਼ਿਲਕਾ ਦਾ ਨੰਬਰ ਹੈ ਤੇ ਉੱਨੀ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਦੇ ਅਗਲੇ ਟਾਇਰ ਵਧੀਆ ਪਏ ਨੇ, ਅੱਸੀ ਕੇ ਪੈਸੇ, ਤੇ ਬੈਕ ਸਾਈਡ ਦੇ ਪੈਂਹਠ ਤੋਂ ਸੱਤਰ ਪੈਸੇ। Double lift pump, top model, ਪਚਵੰਜਾ horse power ਵਾਲਾ ਟਰੈਕਟਰ ਹੈ, ਤੇਲ ਬ੍ਰੇਕ ਹੈ। ਤੇ ਨਾਲ ਆ ਗਿਆ ਨੌ ਸੌ ਤਰੇਹਠ, ਇਹ ਫਾਈਵ ਸਟਾਰ ਦੇ ਵਿੱਚ ਹੈ, ਮਾਡਲ ਦੋ ਹਜ਼ਾਰ ਵੀਹ, ਛੇ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਤਾਂ ਬਿਲਕੁਲ ਹੀ ਨਵੇਂ ਆ, ਦੇਖੋ ਤੁਸੀਂ ਗੁਡੀਅਰ ਦੇ, ਤੇ ਬੈਕ ਸਾਈਡ ਦੇ ਟਾਇਰ ਵੀ ਅੱਸੀ ਤੋਂ ਪਚਾਸੀ ਪੈਸੇ ਪਏ ਨੇ, ਉਹ ਵੀ ਗੁਡੀਅਰ ਕੰਪਨੀ ਦੇ ਸੋਲਾਂ ਨੂੰ ਅਠਾਈ ਵਾਲੇ। ਤੇ ਮਰੂਤੀ ਪੈਂਡਲਾਂ ਵਾਲਾ, ਸਾਈਡ ਗੇਅਰ ਦੇ ਵਿੱਚ ਟੌਪ ਮਾਡਲ ਟਰੈਕਟਰ ਹੈ।
ਬਾ ਦੋ ਹਜ਼ਾਰ ਘੰਟਾ ਚੱਲਿਆ ਸਾਰਾ ਇਹ।
ਆਹ ਦੋ ਹਜ਼ਾਰ ਘੰਟੇ ਚੱਲਿਆ,
ਹਾਂ, ਬਾਈ ਸੌ ਘੰਟਾ ਚੱਲਿਆ ਟਰੈਕਟਰ, ਨਾਲ ਦੇ ਟਾਇਰਾਂ ਪਿੱਛੇ ਸਾਰਾ।
ਟਾਇਰ ਨਾਲ ਦੇ ਹੈ।
ਹਾਂ, ਗਹਿਣੇ ਟਰੈਕਟਰ ਸਾਰਾ, ਥ੍ਰੀ ਸਪੀਡ ਟਰੈਕਟਰ ਆ।
ਠੀਕ ਹੈ, ਥ੍ਰੀ ਸਪੀਡ, ਸੱਠ ਹਾਰਸ ਪਾਵਰ।
ਹਾਂ, ਸੱਠ ਹਾਰਸ ਪਾਵਰ।
ਤੇ ਆ ਚੈੱਕ ਕਰੋ ਕੰਡੀਸ਼ਨ, ਵੀਹ
ਛੇ ਲੱਖ ਦਸ ਹਜ਼ਾਰ ਰੁਪਇਆ ਰੇਟ ਆ, ਬਾਕੀ ਮੌਕੇ ਤੇ ਮਾਨ ਸਨਮਾਨ ਕਰ ਦਿਆਂਗੇ, ਪੂਰਾ ਕਰਾਂਗੇ ਯਾਰ।
ਮੌਕੇ ਤੇ ਮਾਨਤਾਨ ਕਰ ਦੋਗੇ। ਨੰਬਰ ਤੁਹਾਡਾ ਜੇ ਅਠਾਸੀ ਵਾਲਾ ਨੰਬਰ ਤੁਹਾਡਾ ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਅਠਵੰਜਾ।
ਹਾਂ ਹਾਂ, ਅਠਾਸੀ ਤਿੰਨ ਪੰਜ, ਹਾਂ,
ਹਾਂ, ਤੇ ਬਾਕੀ ਅੰਕਲ ਦੇ ਹੋਰ ਟਰੈਕਟਰ ਵੀ ਖੜੇ ਅੱਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ।
ਅੱਠ ਸੌ ਪਚਵੰਜਾ।
ਸਵਰਾਜ ਅੱਠ ਸੌ ਪਚਵੰਜਾ, ਇਹ ਕਿਹੜਾ ਮਾਡਲ ਹੈ?
ਸਤਾਰਾਂ ਮਾਡਲ ਦਾ ਟਰੈਕਟਰ ਦਾ ਹਜੇ ਤਾਈਂ ਕਲੱਚ ਵੀ ਨਹੀਂ ਖੁੱਲਿਆ, ਤੇਈ ਸੌ ਘੰਟਾ ਰੀਨੋ ਚੱਲਿਆ, ਜੈਨੂਇਨ ਦੀ ਗਾਰੰਟੀ ਆ ਜੇ ਕੋਈ ਰੰਗ ਪੇਂਟ ਹੋਇਆ ਹੋਵੇ ਤਾਂ।
ਕਲੱਚ ਵੀ ਨਹੀਂ ਖੁੱਲਿਆ। ਠੀਕ ਹੈ। ਤੇ ਮਾਡਲ ਕਿੰਨਾ ਅੰਕਲ ਜੀ ਇਹ?
ਸਤਾਰਾਂ ਸਤਾਰਾਂ
ਸਤਾਰਾਂ model, Punjab number,
number, Haryana, N O C ਲੈ ਕੇ ਦਊਂਗਾ।
ਐਨ ਓ ਸੀ ਮਿਲ ਜੂਗੀ, ਹਰਿਆਣਾ ਨੰਬਰ ਹੈ, ਜਿੱਥੋਂ ਮਰਜ਼ੀ ਤੇ ਲੈ ਲਓ।
ਹਾਂ, ਜਿੱਥੋਂ ਦੀ ਮਰਜ਼ੀ ਲਓ, ਰਾਜਸਥਾਨ ਦੀ ਲਓ, ਜਿਹੜੀ ਮਰਜ਼ੀ ਸਟੇਟ ਦੀ ਲਓ।
ਠੀਕ ਹੈ। ਤੇ ਇਹਦਾ ਰੇਟ ਕੀ ਰੱਖਿਆ ਅੰਕਲ ਜੀ? ਸਾਢੇ ਪੰਜ, ਤੇ ਮੌਕੇ ਤੇ ਮਾਨਤਾਨ ਕਰ ਦੋਗੇ।
ਇਹਦਾ ਰੇਟ ਹੈਗਾ ਸਾਢੇ ਪੰਜ ਲੱਖ। ਹਾਂ, ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ।
ਉਹ ਟਰੈਕਟਰ ਅੱਗੇ ਆ ਗਿਆ ਆਪਣੇ।
ਤੇ ਬਾਕੀ ਆ ਮੈਸੀ ਹੈਗਾ ਚੁਤਾਲੀ ਦਸ, ਇਸ ਦਾ ਸੱਤ ਮਾਡਲ ਹੈ ਤੇ ਦੋ ਚਾਲੀ ਡਿਮਾਂਡ, ਡਬਲ ਕਲਚ ਦੇ ਵਿੱਚ ਹੈ। ਟਾਇਰ ਇਹਦੇ ਨੱਬੇ ਤੋਂ ਪਚਾਨਵੇਂ ਪੈਸੇ। ਤੇ ਆਹ ਮੈਸੀ ਬਹੱਤਰ ਪੰਜਾਹ, ਗਿਆਰਾਂ ਮਾਡਲ, ਦੋ ਪਚਵੰਜਾ ਡਿਮਾਂਡ ਹੈ ਟਰੈਕਟਰ ਦੀ। ਇਸ ਦੇ ਵੀ ਟਾਇਰ ਵਧੀਆ ਪਏ ਆ, ਅਗਲੇ ਟਾਇਰ ਨਵੇਂ ਨੇ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਉਹ ਘੱਟੋ ਘੱਟ ਅੱਸੀ ਕੁ ਪੈਸੇ ਪਏ ਨੇ। ਬਾਕੀ ਹੋਰ ਟਰੈਕਟਰ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਆਹ ਆ ਗਿਆ ਜੀ ਡੀ I ਸੱਠ ਐਮ ਐਮ ਸੁਪਰ, ਤੇ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ। ਨਾਲ ਆ ਗਿਆ ਨਿਊ ਹੋਲੈਂਡ ਪਚਵੰਜਾ ਸੌ, ਇਹ ਦੋ ਹਜ਼ਾਰ ਅੱਠ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ। ਬੈਕ ਸਾਈਡ ਦੇ ਟਾਇਰ ਲਗਭਗ ਪਝੱਤਰ ਤੋਂ ਅੱਸੀ ਪੈਸੇ ਤੇ ਅਗਲੇ ਟਾਇਰ ਨਵੇਂ ਆ, ਸੱਤ ਪੰਜਾਹ ਸੋਲਾਂ ਵਾਲੇ, ਪਾਵਰ ਸਟੀਅਰਿੰਗ ਹੈ, ਨਿਊ ਹੋਲੈਂਡ ਪਚਵੰਜਾ ਸੌ। ਨਾਲ ਆ ਗਿਆ ਪੰਜਾਹ ਛੱਤੀ ਜੌਨ ਡੀਅਰ, ਇਹ ਅਠਾਰਾਂ ਮਾਡਲ ਹੈ, ਡਿਮਾਂਡ ਹੈ ਚਾਰ ਲੱਖ ਦਸ ਹਜ਼ਾਰ ਰੁਪਈਆ। ਅਗਲੇ ਟਾਇਰ ਇਸ ਦੇ ਨਵੇਂ ਨੇ, ਬੈਕ ਸਾਈਡ ਦੇ ਟਾਇਰ ਨੱਬੇ ਕੁ ਪੈਸੇ ਪਏ ਨੇ, ਪਚਾਸੀ ਨੱਬੇ ਪੈਸੇ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ। ਸੋਨਾਲੀਕਾ ਡੀ I ਪੰਜਾਹ ਤੇ ਉੱਨੀ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਤੇ ਨਾਲ ਫਿਰ ਸੱਤ ਸੌ ਪੰਜਾਹ ਆ ਗਿਆ, ਇਹ ਇਕੱਲਾ ਪੰਜਾਹ ਸੀ, ਸੱਤ ਸੌ ਪੰਜਾਹ ਆ ਗਿਆ। ਚੌਵੀ ਮਾਡਲ, ਸੱਤ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਚਾਰੋਂ ਟਾਇਰ ਨਵੇਂ ਨੇ, ਨਾਲ ਦੇ ਟਾਇਰ ਨੇ ਤੇ ਮਲਟੀ ਸਪੀਡ ਦੇ ਵਿੱਚ ਟਰੈਕਟਰ ਹੈ। ਤੇ ਮਹਿੰਦਰਾ ਆ ਗਿਆ, ਪੀ ਬੀ ਪੰਦਰਾਂ ਨੰਬਰ ਹੈ, ਬਿਲਕੁਲ ਹੀ ਨਵਾਂ ਟਰੈਕਟਰ ਹੈ, ਮਾਡਲ ਦੋ ਹਜ਼ਾਰ ਇੱਕੀ, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਇਹ ਐਕਸ ਪੀ ਪਲੱਸ ਦੇ ਵਿੱਚ ਹੈ ਜੀ, ਪੰਜ ਸੌ ਪਚਾਸੀ ਮਹਿੰਦਰਾ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਟਰੈਕਟਰ ਦਾ। ਤੇ ਮੈਸੀ ਦਸ ਪੈਂਤੀ ਆ ਗਿਆ, ਤੇ ਦਸ ਮਾਡਲ ਹੈ, ਤਿੰਨ ਲੱਖ ਰੁਪਈਆ ਡਿਮਾਂਡ ਹੈ, ਪੰਜਾਬ ਦਾ ਨੰਬਰ ਹੈ। ਫਾਰਮ ਟਰੈਕ ਸੱਠ, ਇਸ ਤੇ ਮਾਡਲ ਰੇਟ ਲਿਖਿਆ ਨਹੀਂ ਹੋਇਆ। ਤੇ ਆ ਗਿਆ ਜੀ ਪਚਵੰਜਾ ਸੌ, ਤੇ ਇਹ ਪੰਜ ਮਾਡਲ ਦੀ ਡਿਮਾਂਡ ਹੈ ਦੋ ਲੱਖ ਸੱਠ ਹਜ਼ਾਰ ਰੁਪਈਆ। ਇਹ ਹੈਗਾ ਜੀ ਡੀ I ਸੱਠ ਸੋਨਾਲੀਕਾ। ਤੇ ਅਰਜੁਨ ਆ ਗਿਆ ਗਿਆਰਾਂ ਮਾਡਲ, ਤਿੰਨ ਸੱਠ ਦੀ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ। ਤੇ ਸਪੀਕਰ ਫਾਈਬਰ ਲੱਗੀ ਹੋਈ ਹੈ। ਛੇ ਸੌ ਪੰਜ ਹੈਗਾ ਜੀ ਡੀ I। ਸੱਤ ਸੌ ਪੰਤਾਲੀ ਦੋ ਹਜ਼ਾਰ ਦਸ ਮਾਡਲ ਹੈ ਤੇ ਇਸ ਦੀ ਡਿਮਾਂਡ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਇੱਥੋਂ ਆਪਣੇ ਕਰਮ ਆਪਣੇ ਗੁਰਪ੍ਰੀਤ ਅੰਕਲ ਦੇ ਸਟਾਰਟ ਹੋ ਜਾਂਦੇ ਟਰੈਕਟਰ ਇੱਥੋਂ ਆ ਸੋਨਾਲੀਕੇ ਤੋਂ ਲੈ ਕੇ। ਤੇ ਨੰਬਰ ਤੁਹਾਨੂੰ ਲਾ ਦਿੰਨੇ ਆਪਾਂ। ਬਵੰਜਾ ਪੰਤਾਲੀ ਇਹ ਹੈਗਾ ਜੀ ਆਪਣੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ ਇਹਦੇ ਤੇ। ਪੰਜ ਸੌ ਪਝੱਤਰ ਆ ਗਿਆ ਉਸ ਤੋਂ ਬਾਅਦ, ਇਸ ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੋਇਆ, ਤੁਸੀਂ ਗੱਲਬਾਤ ਕਰ ਸਕਦੇ ਹੋ ਨੰਬਰ ਤੇ। ਤੇ ਫਿਰ ਪੰਜ ਸੌ ਪਝੱਤਰ ਆ ਗਿਆ ਮਹਿੰਦਰਾ ਦਾ, ਇਹ ਵੀ ਉੱਚਾ ਮਾਡਲ ਹੈ। ਇਹ ਮਾਡਲ ਹੈਗਾ ਜੀ ਗਿਆਰਾਂ, ਦੋ ਪੈਂਤੀ ਡਿਮਾਂਡ ਹੈ ਦੇਖੋ ਗਿਆਰਾਂ ਮਾਡਲ ਦੀ। ਤੇ ਫਿਰ ਦੋ ਸੌ ਪਝੱਤਰ ਸਰਪੰਚ ਦਾ ਮਾਡਲ, ਸਰਪੰਚ ਮਾਡਲ ਆ ਗਿਆ ਜੀ ਇਹ। ਇਸ ਤੇ ਵੀ ਰੇਟ ਲਿਖਿਆ ਨਹੀਂ ਹੋਇਆ। ਤੇ ਹੁਣ ਆਪਾਂ ਕਰਦੇ ਹਾਂ ਅਗਲੇ ਟਰੈਕਟਰਾਂ ਦੀ ਗੱਲ। ਆ ਸਾਹਮਣੇ ਵੀ ਇਹਨਾਂ ਦੇ ਟਰੈਕਟਰ ਖੜੇ ਆ। ਤੇ ਅਰਜੁਨ ਮਿਲ ਜੂਗਾ ਤੁਹਾਨੂੰ, ਇਹ ਗਿਆਰਾਂ ਮਾਡਲ ਹੈ ਤੇ ਕਾਪੀ ਬਾਰਾਂ ਦੀ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ। ਕੰਡੀਸ਼ਨ ਚੈੱਕ ਕਰੋ, ਕੋਲਾ ਬੈਂਪਰ ਲੱਗਿਆ ਹੋਇਆ ਤੇ ਛੇ ਸੌ ਪੰਜ ਡੀ I ਹੈ, ਅਲਟਰਾ ਵਨ ਮਾਡਲ ਹੈ, ਪਾਵਰ ਸਟੀਅਰਿੰਗ। ਤੇ ਪਾਵਰ ਟਰੈਕ ਆ ਗਿਆ ਚਾਰ ਸੌ ਉਨਤਾਲੀ, ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ। ਤੇ ਟਾਇਰਾਂ ਦੀ ਗੱਲ ਕਰੀਏ ਅੱਸੀ ਤੋਂ ਪਚਾਸੀ ਪੈਸੇ ਚਾਰੇ ਟਾਇਰ ਪਏ ਆ। ਤੇ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਆ ਗਿਆ ਜੀ ਅੱਗੇ। ਇਸ ਤੇ ਮਾਡਲ ਲਿਖਿਆ ਹੋਇਆ ਆ ਰਿਹਾ ਦੋ ਹਜ਼ਾਰ ਨੌ ਮਾਡਲ, ਦੋ ਪੰਦਰਾਂ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਇਸ ਦੇ ਨਵੇਂ ਨੇ ਛੇ ਸੋਲਾਂ ਦੇ, ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਨੇ, ਉਹ ਬਿਰਲਾ ਕੰਪਨੀ ਦੇ ਨੇ। ਤੇ ਆਹ ਸੱਤ ਸੌ ਚੌਵੀ ਇੱਥੇ ਤਿਆਰ ਹੋ ਰਿਹਾ ਹਾਲੇ। ਤੇ ਅੱਠ ਸੌ ਪਚਵੰਜਾ ਗਿਆਰਾਂ ਮਾਡਲ, ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਹੈ, ਨੰਬਰ ਹਨੂੰਮਾਨਗੜ੍ਹ ਦਾ, ਆਰ ਜੇ ਇਕੱਤੀ। ਅਗਲੇ ਟਾਇਰ ਨਵੇਂ ਨੇ ਸੋਨਾ ਦੇ, ਜੇ ਕੇ ਸੋਨਾ ਦੇ। ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਅਪੋਲੋ ਦੇ। ਤੇ ਚੌਦਾਂ ਵਾਲੇ ਟਾਇਰ ਨੇ ਬੈਕ ਸਾਈਡ ਦੇ। ਇਹ ਟੂ ਸਟਾਰ ਦੇ ਵਿੱਚ ਟਰੈਕਟਰ ਹੈ, ਗਿਆਰਾਂ ਮਾਡਲ। ਤੇ ਮਿਨੀ ਸੱਠ ਮਿਲ ਜੂਗਾ ਤੁਹਾਨੂੰ, ਡੀ I ਸੱਠ ਹੈਗਾ ਜੀ ਇਹ, ਤਿੰਨ ਸਿਲੰਡਰ ਦੇ ਵਿੱਚ, ਚਾਰੇ ਟਾਇਰ ਹੀ ਨਵੇਂ ਨੇ। ਅਗਲੇ ਰੇਡੀਅਲ ਜੇ ਕੇ ਦੇ, ਬੈਕ ਸਾਈਡ ਦੇ ਵੀ ਜੇ ਕੇ ਸੋਨਾ ਦੇ ਨੇ। ਤੇ ਤੇਰਾਂ ਛੇ ਅਠਾਈ ਵਾਲੇ ਟਾਇਰ ਨੇ, ਚਾਰੇ ਟਾਇਰ ਹੀ ਨਵੇਂ ਨੇ ਟਰੈਕਟਰ ਦੇ। ਸਾਈਡ ਗੇਅਰ ਦੇ ਵਿੱਚ ਡਬਲ ਕਲੱਚ ਹੈ। ਡੀ I ਸੱਠ ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਤੇ ਬਾਕੀ ਤੁਹਾਨੂੰ ਨੰਬਰ ਆਪਾਂ ਲਾਇਆ ਹੋਇਆ ਗੁਰਪ੍ਰੀਤ ਅੰਕਲ ਜੀ ਦਾ, ਕੋਈ ਵੀ ਟਰੈਕਟਰ ਲੈਣਾ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਆ ਸਾਰੇ ਟਰੈਕਟਰ ਖੜੇ ਨੇ ਇਹਨਾਂ ਦੇ, ਆ ਸਾਹਮਣੇ ਵੀ ਖੜੇ ਆ। ਤੇ ਬਾਕੀ ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਅੱਗੇ, ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗ ਰਹੀ ਹੈ ਤੇ ਇੱਥੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਆਪਣੇ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਟਰੈਕਟਰ ਹੁਣ। ਲਓ ਜੀ, ਅੱਗੇ ਆ ਗਿਆ ਜੀ ਸੱਤ ਸੌ ਚੌਵੀ, ਦੋ ਹਜ਼ਾਰ ਨੌ ਮਾਡਲ ਹੈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਹੈਗੇ ਨੇ ਨੱਬੇ ਤੋਂ ਪਚਾਨਵੇਂ ਪਰਸੈਂਟ ਚਾਰੇ, ਰੰਗ ਪੇਂਟ ਦਾ ਓਰੀਜਨਲ ਸਾਰਾ। ਤੇ ਡੀ I ਸੱਤ ਸੌ ਪੰਜਾਹ ਆਰ ਐਕਸ ਆ ਗਿਆ ਪਾਵਰ ਸਟੀਅਰਿੰਗ ਦੇ ਵਿੱਚ, ਤੇ ਨੰਬਰ ਲੁਧਿਆਣੇ ਦਾ, ਪੀ ਬੀ ਦਸ, ਚੌਦਾਂ ਮਾਡਲ ਹੈ, ਚਾਰ ਦਸ ਦੀ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਵੀ ਵਧੀਆ ਪਏ ਟਰੈਕਟਰ ਦੇ, ਨੱਬੇ ਕੁ ਪੈਸੇ ਟਾਇਰ ਪਏ ਨੇ ਚਾਰੇ, ਅਗਲੇ ਤਾਂ ਨਵੇਂ ਨੇ ਬਿਲਕੁਲ, ਸੱਤ ਵਜਾ ਸੋਲਾਂ ਵਾਲੇ, ਓਇਲ ਬ੍ਰੇਕ ਦੇ ਵਿੱਚ ਟਰੈਕਟਰ। ਤੇ ਤਿੰਨ ਸੌ ਅਠਾਹਠ ਆ ਗਿਆ, ਦੋ ਹਜ਼ਾਰ ਬਾਈ ਮਾਡਲ, ਪੰਜ ਪੰਤਾਲੀ ਡਿਮਾਂਡ ਹੈ। ਇਹਦੇ ਨਾਲ ਦੇ ਟਾਇਰ ਨੇ ਚਾਰੇ ਗੁੱਡੀਅਰ ਦੇ, ਫਾਈਵ ਸਟਾਰ ਦੇ ਵਿੱਚ ਸੁਪਰ ਪਲੱਸ ਮਾਡਲ ਹੈ। ਤੇ ਡੀ I ਸੱਠ ਆ ਗਿਆ ਆਰ ਐਕਸ, ਉੱਨੀ ਮਾਡਲ, ਪੰਜ ਲੱਖ ਤੇ ਪੰਜ ਪੰਜ ਲੱਖ ਤੇ ਰੇਟ ਇਹਦਾ ਹੀ ਰੇਜ਼ ਹੋਇਆ ਪਿਆ, ਪੰਜ ਪਚਵੰਜਾ ਜਾਂ ਪੰਜ ਪੈਂਤੀ ਡਿਮਾਂਡ ਹੈ ਇਸਦੀ। ਡੀ I ਸੱਠ ਹੈਗਾ ਆਰ ਐਕਸ, ਸੱਠ ਹੋਰਸ ਪਾਵਰ ਦੇ ਵਿੱਚ ਹੈ। ਤੇ ਦੋ ਸੌ ਪੈਂਹਠ ਆ ਗਿਆ ਜੀ ਅੱਗੇ, ਦੋ ਸੌ ਪੈਂਹਠ ਜੀ, ਮਾਡਲ ਹੈਗਾ ਦੋ ਹਜ਼ਾਰ ਪੰਜ ਆ, ਦੇਖੋ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਤੀਹ ਤੋਂ ਪੈਂਤੀ ਪਰਸੈਂਟ ਘਸੇ ਹੋਏ ਟਾਇਰ ਨੇ। ਸੱਤ ਸੌ ਪੰਜਾਹ ਸੋਨਾਲੀਕਾ, ਇਹ ਜੀ ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਅੱਸੀ ਤੋਂ ਪਚਾਸੀ ਪੈਸੇ ਨੇ ਤੇ ਅਗਲੇ ਨਵੇਂ ਟਾਇਰ ਨੇ। ਆਹ ਚੈੱਕ ਕਰੋ ਕੰਡੀਸ਼ਨ। ਤੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੇ ਦੀ ਮਾਡਲ ਤੇ ਰੇਟ ਲਿਖਿਆ ਨਹੀਂ ਇਹਨਾਂ ਨੇ, ਤੇ ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਅਰਜੁਨ ਆ ਗਿਆ ਪੰਜ ਸੌ ਪਚਵੰਜਾ, ਚੌਦਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਇਹ ਆਪਣੇ ਛਿੰਦੇ ਬਾਈ ਦੇ ਟਰੈਕਟਰ ਨੇ, ਤੁਹਾਨੂੰ ਨੰਬਰ ਆਪਾਂ ਲਾਤਾ ਪਹਿਲੇ। ਤੇ ਇਹ ਚੌਦਾਂ ਮਾਡਲ ਦੀ ਡਿਮਾਂਡ ਹੈ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ। ਤੇ ਸੋਨਾਲੀਕਾ ਸੱਤ ਸੌ ਪੰਜਾਹ ਬਾਊ ਕਿਵੇਂ? ਇਹ ਹੈਗਾ ਜੀ ਅਠਾਰਾਂ ਮਾਡਲ ਹੈ, ਚਾਰ ਨੱਬੇ ਡਿਮਾਂਡ ਹੈ ਇਸਦੀ। ਤੇ ਟਾਇਰ ਵਗੈਰਾ ਵੀ ਸ਼ਾਇਦ ਨਾਲ ਦੇ ਹੋਣਗੇ। ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਸੱਠ ਤੋਂ ਪੈਂਹਠ ਪੈਸੇ ਨੇ। ਤੇ ਚਾਰ ਸੌ ਪਝੱਤਰ, ਦੋ ਹਜ਼ਾਰ ਚਾਰ ਮਾਡਲ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਸੱਠ ਤੋਂ ਪੈਂਹਠ ਪੈਸੇ ਚਾਰੇ ਟਾਇਰ ਪਏ ਇਹਦੇ।
ਤੇ ਫਾਰਮ ਟਰੈਕ ਸੱਠ ਆ ਗਿਆ। ਫਾਰਮ ਟਰੈਕ ਸੱਠ ਤੇ ਜੀ ਮਾਡਲ ਤੇ ਰੇਟ ਲਿਖਿਆ ਨਹੀਂ ਇਹਨਾਂ ਨੇ। ਬਾਕੀ ਅੱਗੇ ਆ ਗਏ ਜੀ ਆਪਣੇ ਬਲਵਿੰਦਰ ਅੰਕਲ ਦੇ ਟਰੈਕਟਰ ਆ ਗਏ। ਆਹ ਚੈੱਕ ਕਰੋ ਕੰਡੀਸ਼ਨ ਆ, ਇੱਥੋਂ ਮੈਸੀ ਤੋਂ ਲੈ ਕੇ ਸਾਰੇ ਬਲਵਿੰਦਰ ਅੰਕਲ ਦੇ ਟਰੈਕਟਰ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਮੈਸੀ ਨੌ ਹਜ਼ਾਰ ਆ ਗਿਆ, ਤੇਰਾਂ ਮਾਡਲ, ਤਿੰਨ ਲੱਖ ਰੁਪਏ ਡਿਮਾਂਡ ਹੈ ਪੂਰੇ। ਚਾਰੇ ਟਾਇਰ ਹੀ ਨਵੇਂ ਟਰੈਕਟਰ ਦੇ। ਆਹ ਦੇਖੋ, ਚਾਰੇ ਟਾਇਰ ਹੀ ਨਵੇਂ ਨੇ, ਨਾਲ ਜੇ ਕੇ ਦੇ ਟਾਇਰ ਨੇ ਚਾਰੇ। ਤੇ ਮੈਸੀ ਦੋ ਸੌ ਇਕਤਾਲੀ, ਤੇਰਾਂ ਮਾਡਲ, ਦੋ ਪਚਵੰਜਾ ਡਿਮਾਂਡ ਹੈ। ਇਹਦੇ ਨਵੇਂ ਟਾਇਰ ਨੇ ਬੈਕ ਸਾਈਡ ਦੇ ਤੇ ਅਗਲੇ ਗੋਲ ਨੇ ਟਾਇਰ। ਸੱਤ ਸੌ ਪੰਤਾਲੀ, ਦੋ ਹਜ਼ਾਰ ਉੱਨੀ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਟਾਇਰ ਇਸ ਦੇ ਬਿਲਕੁਲ ਨਵੇਂ ਨੇ ਬੈਕ ਸਾਈਡ ਦੇ ਚੌਦਾਂ ਦੇ, ਤੇ ਅਗਲੇ ਪੈਂਹਠ ਤੋਂ ਸੱਤਰ ਪੈਸੇ। ਤੇ ਡੀ I ਪੈਂਤੀ ਸੋਨਾਲੀਕਾ, ਹਰਿਆਣੇ ਦਾ ਨੰਬਰ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਈ ਪੀ ਆਈ ਸੱਠ ਮਿਲ ਜੂਗਾ ਸੁਪਰ ਮੈਕਸ, ਇਹ ਪੰਦਰਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਇਸ ਦੇ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਅੱਧੇ ਕੁ। ਸੁਪਰ ਮੈਕਸ ਜੀ, ਪਾਵਰ ਸਟੀਅਰਿੰਗ ਦੇ ਵਿੱਚ, ਤੇਲ ਬ੍ਰੇਕ, ਟੌਪ ਮਾਡਲ ਹੈ। ਪੰਜਾਹ ਪੰਜਾਹ ਡੀ ਆ ਗਿਆ ਜੀ ਜੌਨ ਡੀਅਰ, ਅਠਾਰਾਂ ਮਾਡਲ ਹੈ, ਨੰਬਰ ਹਰਿਆਣੇ ਦਾ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਟਾਇਰ ਦੇ ਅੱਸੀ ਤੋਂ ਪਚਾਸੀ ਪੈਸੇ ਪਏ ਨੇ। ਤੇ ਦੋ ਸੌ ਪੈਂਹਠ ਡੀ I Mahindra, ਬਾਰਾਂ ਮਾਡਲ ਹੈ ਤੇ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ। ਟਾਇਰਾਂ ਦੀ ਗੱਲ ਕਰੀਏ, ਅੱਸੀ ਕੁ ਪੈਸੇ ਬੈਕ ਸਾਈਡ ਦੇ ਟਾਇਰ ਨੇ ਤੇ ਅਗਲੇ ਬਿਲਕੁਲ ਹੀ ਘਸੇ ਹੋਏ ਟਾਇਰ ਨੇ ਗੋਲ। ਫਾਰਮ ਟਰੈਕ ਸੱਠ ਆ ਗਿਆ ਜੀ ਡਬਲ ਕਲਚ ਦੇ ਵਿੱਚ, ਨੜਿਨਵੇਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਇਹਦੇ ਬੈਕ ਸਾਈਡ ਦੇ ਜਿਹੜੇ ਚਾਲੀ ਤੋਂ ਪੰਤਾਲੀ ਪੈਸੇ, ਅਗਲੇ ਜਿਹੜੇ ਟਾਇਰ ਸੱਠ ਤੋਂ ਪੈਂਹਠ ਪੈਸੇ। ਸੱਤ ਸੌ ਪੰਜਾਹ ਆ ਗਿਆ ਸੋਨਾਲੀਕਾ, ਦੋ ਹਜ਼ਾਰ ਛੇ ਮਾਡਲ ਹੈ, ਦੋ ਹਜ਼ਾਰ ਛੇ ਮਾਡਲ ਦੀ ਡਿਮਾਂਡ ਹੈ ਢਾਈ ਲੱਖ ਰੁਪਈਆ। ਚਾਰੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ ਟਰੈਕਟਰ ਦੇ। ਤੇ ਐਮ ਐਮ ਸੱਠ ਆ ਗਿਆ ਜੀ, ਪੰਦਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਬਾਕੀ ਹੋਰ ਟਰੈਕਟਰ ਦਿਖਾਉਂਦੇ ਆਪਾਂ ਤੁਹਾਨੂੰ, ਬਾਕੀ ਟਰੈਕਟਰ ਆ ਰਹੇ ਹਾਲੇ। ਆ ਜੀ ਤਰਵੰਜਾ ਦਸ ਆ ਗਿਆ, ਤੇ ਇਸ ਤੇ ਮਾਡਲ ਰੇਟ ਲਿਖਿਆ ਨਹੀਂ ਹੋਇਆ। ਅੱਗੇ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ, ਸਪੈਸ਼ਲ ਆ ਗਿਆ ਜੀ ਆਪਣੇ, ਚੌਦਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਸਪੈਸ਼ਲ ਐਡੀਸ਼ਨ ਦੀ। ਟਾਇਰ ਪਏ ਆ ਅੱਸੀ ਕੇ ਪੈਸੇ। ਤੇ ਨਾਲ ਤਰਵੰਜਾ ਦਸ ਆ ਗਿਆ ਜੌਨ ਡੀਅਰ, ਮਾਡਲ ਹੈਗਾ ਦੋ ਹਜ਼ਾਰ ਪੰਦਰਾਂ, ਡਿਮਾਂਡ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ। ਤੇ ਆਹ ਟਰੈਕਟਰ ਬਲਵਿੰਦਰ ਅੰਕਲ ਜੀ ਦੇ ਨੇ ਆ ਜੌਨ ਡੀਅਰ ਤੱਕ। ਬਾਕੀ ਹੋਰ ਸਾਹਮਣੇ ਵੀ ਟਰੈਕਟਰ ਖੜੇ ਆ, ਸੋਨਾਲੀਕਾ, ਮਹਿੰਦਰਾ ਨੌ ਸੌ ਤਰੇਹਠ, ਜੌਨ ਡੀਅਰ ਤੇ ਅਰਜੁਨ। ਨੰਬਰ ਤੇ ਗੱਲ ਕਰਕੇ ਤੁਸੀਂ ਇਹਨਾਂ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ। ਸੱਤ ਸੌ ਪੰਤਾਲੀ ਆਰ ਐਕਸ, ਪੰਜਾਬ ਨੰਬਰ, ਚੌਦਾਂ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਆਈਸ਼ਰ ਮਿਲ ਜੂਗਾ ਤੁਹਾਨੂੰ ਦੋ ਸੌ ਇਕਤਾਲੀ, ਪੀ ਬੀ ਸੱਠ ਨੰਬਰ ਹੈ ਤੇ ਮਾਡਲ ਉੱਨੀ ਹੈਗਾ ਜੀ ਇਹ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵੀ ਸ਼ਾਇਦ ਨਾਲ ਦੇ ਆ ਟਰੈਕਟਰ ਦੇ। ਸੱਤ ਸੌ ਪੰਤਾਲੀ ਸੋਨਾਲੀਕਾ ਆ ਗਿਆ ਜੀ ਸਿਕੰਦਰ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਚਾਰ ਨੱਬੇ ਦੀ, ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਆਪਣੇ ਸਾਹਮਣੇ ਗੁਰੂ ਨਾਨਕ ਟਰੈਕਟਰ, ਗੁਰੂ ਨਾਨਕ ਟਰੈਕਟਰ ਦੇ ਵਾਲਿਆਂ ਦੇ ਟਰੈਕਟਰ ਹੈ ਆ, ਤੁਹਾਨੂੰ ਸਾਰੇ ਟਰੈਕਟਰ ਮਿਲ ਜਾਣਗੇ। ਸੱਤ ਸੌ ਚੁਤਾਲੀ ਜਿਵੇਂ ਅੱਠ ਸੌ ਪਚਵੰਜਾ ਤੇ ਬਾਕੀ ਏਸ ਸੱਤ ਸੌ ਚੁਤਾਲੀ, ਨਿਊ ਹੋਲੈਂਡ ਛੱਤੀ ਤੀਹ ਮਿਲ ਜੂਗਾ। ਬਾਕੀ ਆ ਵੀ ਟਰੈਕਟਰ ਅੰਕਲ ਦੇ ਖੜੇ ਆ। ਅੰਕਲ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ। ਆਪਣੇ ਆਪਣੀ ਸ਼ੋਪ ਹੈ ਜੀ ਗੁਰੂ ਨਾਨਕ?
ਆਪਣੀ ਆਪਣੀ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲ?
ਆਪਣਾ ਹੁੰਦਾ ਹੀ ਪੰਦਰਾਂ ਵੀਹ ਟਰੈਕਟਰ।
ਪੰਦਰਾਂ ਵੀਹ। ਤੇ ਆਪਣਾ ਨੰਬਰ ਦੇ ਦਿਓ, ਆਪਣਾ ਨੰਬਰ ਦੱਸ ਦਿਓ ਮੈਨੂੰ।
ਸੱਤਰ ਅੱਠ ਬੱਤੀ ਨੌ ਸੌ ਇਕਿਆਸੀ।
ਹਾਂਜੀ। ਬੱਤੀ ਨੌ ਸੌ ਇਕਿਆਸੀ। ਆਪਣਾ ਨਾਮ ਕੀ ਸੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਠੀਕ ਹੈ। ਤੇ ਇਹਨਾਂ ਦੇ ਹੁਣ ਆਪਾਂ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ। ਆ ਡੀ ਆਈ ਸੱਠ ਖੜਾ ਸੋਨਾਲੀਕਾ, ਇਹ ਵੱਡਾ ਸੱਠ ਹੈ ਨਾ?
ਹਾਂਜੀ ਹਾਂਜੀ, ਚਾਰ ਸਿਲੰਡਰ,
ਦੋ ਹਜ਼ਾਰ ਚਾਰ ਸਿਲੰਡਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਸੱਠ ਹਾਰਸ ਪਾਵਰ ਦੇ ਵਿੱਚ, ਚਾਰ ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ।
ਸੱਠ ਹਾਰਸ ਪਾਵਰ ਹੈ ਜੀ। ਬਿੱਲ ਮਿਲ ਜੂ ਟਾਇਰਾਂ ਦਾ,
ਹਾਂਜੀ, ਬਿੱਲ ਵੀ ਤੁਹਾਨੂੰ ਨਾਲ ਮਿਲ ਜੂਗਾ,
ਸੱਤ ਸਾਲਾਂ ਦੀ ਗਾਰੰਟੀ ਹੈ।
ਸੱਤ ਸਾਲ ਦੀ ਗਾਰੰਟੀ। ਬੈਕ ਸਾਈਡ ਦੇ ਸੋਲਾਂ ਦੇ ਨੇ, ਅਗਲੇ ਸੱਤ ਪੰਜਾਹ ਸੋਲਾਂ ਵਾਲੇ ਨੇ। ਡਿਊਲ ਐਕਟਿਵ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ ਹੈ, ਸਾਰਾ ਓਰੀਜਨਲ ਹੈ ਨਾ ਇਹ।
ਰੰਗ ਪੇਂਟ ਤਾਂ ਸਾਰਾ ਓਰੀਜਨਲ ਹੈ, ਡਬਲ ਡਿਸਟ੍ਰੀਬਿਊਟਰ।
ਬਾਕੀ ਚਾਰ ਪਚਾਸੀ ਡਿਮਾਂਡ। ਆਪਣੀ ਵੀਡੀਓ ਦੇਖ ਕੇ ਆਉਂਗੇ ਤਾਂ ਮਾਣ ਤਾਨ ਜ਼ਰੂਰ ਕਰਨ ਕਰੋਗੇ।
ਕਰਾਂਗੇ ਕਰਾਂਗੇ ਮਾਨਤਾ।
ਤੇ ਆਹ ਚੈੱਕ ਕਰੋ, ਨੰਬਰ ਮੈਂ ਤੁਹਾਨੂੰ ਲਾਇਆ ਹੋਇਆ ਪਹਿਲੇ, ਕੋਈ ਵੀ ਟਰੈਕਟਰ ਲੈਣਾ ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਠ ਸੌ ਪਚਵੰਜਾ ਆ ਗਿਆ ਜੀ, ਤੇਰਾਂ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਇਹਦੇ ਵੀ ਟਾਇਰ ਬਿਲਕੁਲ ਨਵੇਂ ਆ ਚਾਰੇ। ਆਹ ਦੇਖੋ ਤੁਸੀਂ, ਚੌਦਾਂ ਦੇ ਬੈਕ ਸਾਈਡ ਦੇ ਤੇ ਤੇ ਅਗਲੇ ਵੀ ਸੱਤ ਵਜੇ ਸੋਲਾਂ ਦੇ ਜੇ ਕੇ ਸੋਨਾ ਦੇ, ਇਹਨਾਂ ਦੇ ਬਿੱਲ ਮਿਲ ਜੂਗਾ ਤੁਹਾਨੂੰ ਟਾਇਰਾਂ ਦਾ। ਆ ਕਰੋ ਕੰਡੀਸ਼ਨ ਚੈੱਕ। ਤੇ ਸਵਰਾਜ ਦਾ ਅੱਠ ਸੌ ਪਚਵੰਜਾ ਆ ਗਿਆ ਫਿਰ ਰਿਵਰਸ ਪੀਟੀਓ ਦੇ ਵਿੱਚ, ਤੇ ਇਹਦੇ ਰੇਡੀਅਲ ਟਾਇਰ ਅਗਲੇ ਬਿਲਕੁਲ ਨਵੇਂ ਆ। ਇਹ ਕਿਹੜਾ ਮਾਡਲ ਅੰਕਲ ਜੀ? ਦੋ ਹਜ਼ਾਰ ਨੌ, ਤਿੰਨ ਪਝੱਤਰ ਦੀ ਡਿਮਾਂਡ ਹੈ ਨਾ।
ਨੌ ਮਾਡਲ ਹੈ ਜੀ, ਤਿੰਨ ਪਚੱਤਰ,
ਅੰਕਲ ਜੀ, ਨੰਬਰ ਕਿੱਥੋਂ ਦਾ ਇਹਦਾ?
ਹਰਿਆਣਾ।
ਹਰਿਆਣੇ ਦਾ, ਠੀਕ ਹੈ। ਤੇ ਬੈਕ ਸਾਈਡ ਦੇ ਟਾਇਰ ਲਗਭਗ ਕਿੰਨੇ ਹੋਣਗੇ?
ਚਾਲੀ ਪੰਤਾਲੀ ਪੈਸੇ
ਨਹੀਂ, ਅੱਧੇ ਤਾਂ ਹੈਗੇ ਹੀ ਆ।
ਅੱਧੇ ਲਾ ਲਓ,
ਹਾਂ, ਅੱਧੇ ਤਾਂ ਹੈਗੇ ਹੀ ਆ। ਰਿਵਰਸ ਪੀਟੀਓ ਦੇ ਨਾਲ ਨੇ, ਅਗਲੇ ਬਿਲਕੁਲ ਨਵੇਂ ਨੇ।
ਅਗਲੇ ਨਵੇਂ
ਤੇ ਆਹ ਸੱਤ ਸੌ ਚੁਤਾਲੀ
ਸਾਰਾ ਓਰੀਜਨਲ ਟਰੈਕਟਰ, ਮਗਲਾ ਟਾਇਰ ਨਾਲ ਦੇ ਹੀ ਇਹਦੇ।
ਅੱਛਾ, ਨਾਲ ਦੇ ਟਾਇਰ ਆ ਮਗਰਲੇ, ਠੀਕ ਹੈ।
ਹਾਂਜੀ, ਚੌਦਾਂ ਮਾਡਲ,
ਤੇ ਅਗਲੇ ਰੇਡੀਅਲ ਨਵੇਂ ਨੇ ਬਿਲਕੁਲ।
ਆਰ ਐਮ ਆਰ ਐਫ ਦੇ ਨਵੇਂ,
ਠੀਕ ਹੈ, ਇਹ ਛੇ ਪੰਜਾਹ ਵਾਲੇ ਨੇ।
ਆਰ ਜੇ ਇਕੱਤੀ ਨੰਬਰ, ਹਨੂੰਮਾਨਗੜ੍ਹ ਦਾ, ਫਸਟ ਪਾਰਟੀ ਹੈ।
ਫਸਟ ਪਾਰਟੀ, ਹਨੂੰਮਾਨਗੜ੍ਹ ਦਾ ਨੰਬਰ ਹੈ, ਚੌਦਾਂ ਮਾਡਲ ਹੈ ਤੇ ਤਿੰਨ ਸੱਠ ਦੀ ਡਿਮਾਂਡ ਹੈ ਨਾ। ਠੀਕ ਹੈ, ਬਾਕੀ ਰੇਟ ਜਿਹੜੇ ਫਿਕਸ ਨਹੀਂ ਹੈਗੇ, ਤੁਸੀਂ ਆਓਗੇ ਤਾਂ ਮਾਣ ਤਾਨ ਤੁਹਾਡਾ ਜ਼ਰੂਰ ਹੋਊਗਾ। ਆ ਚੈੱਕ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਆ ਸਾਹਮਣੇ ਟਰੈਕਟਰ ਖੜਿਆ ਸੱਤ ਸੌ ਚੁਤਾਲੀ ਐਫ ਈ, ਇਹ ਹੈਗਾ ਜੀ ਚਾਰ ਸਟਾਰ ਰਿਵਰਸ ਪੀਟੀਓ ਦੇ ਵਿੱਚ, ਦੋ ਹਜ਼ਾਰ ਸਤਾਰਾਂ ਮਾਡਲ, ਡਿਮਾਂਡ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ। ਇਹਦੇ ਵੀ ਲਗਭਗ ਨਵੇਂ ਟਾਇਰ ਰਹੇਗਾ ਜੀ ਚਾਰੇ, ਹਨਾ? ਜੇਕੇ ਸੋਨਾ ਦੇ ਅਗਲੇ ਨਵੇਂ ਨੇ ਤੇ ਅਗਲੇ ਰੇਡੀਅਲ ਉਹ ਵੀ ਜੇਕੇ ਦੇ ਬਿਲਕੁਲ ਨਵੇਂ ਹੈ। ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ, ਸੈਂਟਰ ਗੇਅਰ ਦੇ ਵਿੱਚ ਟਰੈਕਟਰ ਹੈ। ਇਹਦਾ ਨੰਬਰ ਕਿੱਥੋਂ ਦਾ ਅੰਕਲ ਜੀ?
ਇਹਦਾ ਰਸਤਾ ਨਹੀਂ, ਆਰ ਜੇ ਉਣੰਜਾ ਨੌਰ ਦਾ,
ਇਹਦਾ ਵੀ ਆਰ ਜੇ ਹੈ, ਨੌਰ ਦਾ ਨੰਬਰ ਹੈ। ਤੇ ਐਨ ਓ ਸੀ ਇਹਦੇ ਸਭ ਕੁਝ ਜਿੱਦਾਂ ਮਰਜ਼ੀ ਦੀ ਐਨ ਓ ਸੀ ਲੈ ਲਓ।
ਐਨ ਓ ਸੀ ਸਭ ਕੁਝ ਮਿਲੂਗਾ, ਸਭ ਕੁਝ ਜਦੋਂ ਮਰਜ਼ੀ ਲਓ।
ਠੀਕ ਹੈ। ਤੇ ਬਾਕੀ ਏਸ ਆ ਗਿਆ ਪੰਜ ਸੌ ਪੰਜਾਹ ਐਨ ਜੀ ਮਾਡਲ, ਇਹਦਾ ਪੰਜਾਬ ਨੰਬਰ ਹੈ ਬਠਿੰਡੇ ਦਾ, ਚੌਦਾਂ ਮਾਡਲ ਹੈ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ। ਇਹਦੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਘੱਟੋ ਘੱਟ ਨੱਬੇ ਤੋਂ ਪਚਾਨਵੇਂ ਪੈਸੇ ਨੇ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਅੱਸੀ ਕੇ ਪੈਸੇ। ਆ ਚੈੱਕ ਕਰੋ ਕੰਡੀਸ਼ਨ। ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ, ਚੌਦਾਂ ਮਾਡਲ ਹੈ ਇਹ। ਤੇ ਨਾਲ ਨਿਊ ਹੋਲੈਂਡ ਆ ਗਿਆ ਛੱਤੀ ਤੀਹ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਇਸ ਦੀ ਡਿਮਾਂਡ ਹੈ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਇਹਦੇ ਟਾਇਰ ਅਗਲੇ ਤਾਂ ਬਿਲਕੁਲ ਹੀ ਨਵੇਂ ਲੱਗ ਰਹੇ ਮੈਨੂੰ ਤਾਂ ਐਮ ਆਰ ਐਫ ਦੇ।
ਨਵੇਂ ਨਵੇਂ ਐਮ ਆਰ ਐਫ
ਤੇ ਬੈਕ ਸਾਈਡ ਦੇ ਟਾਇਰ ਵੀ ਨੱਬੇ ਕੇ ਪੈਸੇ ਟਾਇਰ ਪਏ ਨੇ ਐਮ ਆਰ ਐਫ ਦੇ। ਇਹ ਸੋਲਾਂ ਨੂੰ ਅਠਾਈ ਵਾਲੇ ਨੇ।
ਸਿਸਟਮ ਸਾਰਾ ਨਾਲ,
ਬਾਕੀ ਸਿਸਟਮ ਫਾਈਬਰ ਲੱਗੀ ਹੋਈ ਹੈ। ਬਾਕੀ ਲੈ ਥ੍ਰੀ ਸਪੀਡ ਦੇ ਵਿੱਚ ਹੈ, ਤੇਲ ਬ੍ਰੇਕ ਹੈ
ਥ੍ਰੀ ਸਪੀਡ ਹੈ। ਹਾਂਜੀ, ਏ ਬੀ ਸੀ ਗੇਅਰ।
ਤੇ A B C gear box ਦੇ ਵਿੱਚ ਹੈ। ਨੰਬਰ ਬਾਕੀ ਤੁਹਾਨੂੰ ਚੱਲੀ ਜਾਂਦਾ ਇਹਨਾਂ ਦਾ। ਕੋਈ ਵੀ ਟਰੈਕਟਰ ਲੈਣਾ ਤੁਸੀਂ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਤੇ ਸਾਡੀ ਵੀਡੀਓ ਦੇਖ ਕੇ ਜੇ ਤੁਸੀਂ ਵੀ ਟਰੈਕਟਰ ਲੈਣਾ ਆਉਂਗੇ ਤੇ ਤੇ ਹਰ ਟਰੈਕਟਰ ਵਿੱਚ ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਬਾਅਦ ਮਾਨਤਾਨ ਹੋ ਜਾਊਗਾ।
ਮਾਨ ਤਾਂ ਹੋਊਗਾ ਹੋਊਗਾ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਮੰਡੀ 'ਚ ਲੱਗੇ ਹੋਰ ਟਰੈਕਟਰ ਦਿਖਾਉਂਦੇ ਹਾਂ।
ਹਾਂਜੀ, ਚਾਹ ਪਹਿਲਾਂ।
ਬਸ ਅੰਕਲ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਪਾਵਰ ਟਰੈਕ ਸਤਾਰਾਂ ਮਾਡਲ, ਚਾਰ ਪੰਤਾਲੀ। ਹਾਂਜੀ ਬਾਊ ਜੀ, ਵਧੀਆ
ਐਵੇਂ ਆ। ਹੋਰ ਤਾਂ ਨਹੀਂ ਜਾਈ ਕਿਧਰੇ ਰੰਗ ਮਾਰਿਆ?
ਨਾ।
ਰੰਗ ਤਾਂ ਨਹੀਂ ਮਾਰਿਆ ਹੋਰ?
ਤੇ ਆਰ ਐਕਸ ਸੱਤ ਸੌ ਪੰਜਾਹ ਸਿਕੰਦਰ, ਇਹ ਹੈਗਾ ਜੀ ਦੋ ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਪੈਂਤੀ ਡਿਮਾਂਡ ਹੈ। ਅਗਲੇ ਟਾਇਰ ਰੇਡੀਅਲ ਨੇ ਤੇ ਬੈਕ ਸਾਈਡ ਦੇ ਟਾਇਰ ਸੱਤਰ ਕੁ ਪੈਸੇ ਨੇ। ਤੇ ਈ ਪੀ ਆਈ ਸੱਠ ਆ ਗਿਆ ਜੀ, ਸਤਾਰਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਇਸਦੀ। ਕਰੋ ਕੰਡੀਸ਼ਨ ਚੈੱਕ, ਕਲਾਸਿਕ ਮਾਡਲ ਹੈ। ਤੇ ਉੱਨੀ ਮਾਡਲ ਆਈਸ਼ਰ ਆ ਗਿਆ ਸਿੰਗਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਨਵੇਂ ਟਾਇਰ ਨੇ ਚਾਰੇ। ਫਾਰਮ ਟਰੈਕ ਚੈਂਪੀਅਨ ਦੋ ਹਜ਼ਾਰ ਅੱਠ ਮਾਡਲ ਦੀ ਡਿਮਾਂਡ ਹੈ ਢਾਈ ਲੱਖ ਰੁਪਈਆ।
ਉਨਤਾਲੀ ਹੋਰਸ ਪਾਵਰ ਦਾ ਟਰੈਕਟਰ ਹੈ। ਸੋਨਾਲੀਕਾ ਦਾ ਸੱਤ ਸੌ ਤੀਹ ਆ ਗਿਆ, ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਤੇ ਮਹਿੰਦਰੇ ਦਾ ਦੋ ਸੌ ਪੈਂਹਠ, ਨੜਿਨਵੇਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ। ਟਾਇਰ ਇਹਦੇ ਅੱਧੇ ਕਹਿ ਸਕਦੇ ਹਾਂ ਆਪਾਂ। ਤੇ ਸੱਤ ਸੌ ਪੰਜਾਹ, ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਅੱਧੇ ਟਾਇਰ ਪਏ ਆ ਘੱਟੋ ਘੱਟ ਚਾਰੇ, ਰੰਗ ਪੇਂਟ ਦਾ ਬਾਕੀ ਓਰੀਜਨਲ ਸਾਰਾ। ਸੱਤ ਸੌ ਚੁਤਾਲੀ ਆ ਗਿਆ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਨਵੇਂ ਹੈ, ਬੈਕ ਸਾਈਡ ਦੇ ਟਾਇਰ ਅੱਧੇ। ਤੇ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਤੇ ਬਾਕੀ ਇਹ ਕਬੋਟਾ ਜੀ, ਕਬੋਟਾ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਆਰ ਜੇ ਪੰਦਰਾਂ ਨੰਬਰ ਹੈ, ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ ਇਸ ਦੇ ਟਰੈਕਟਰ ਦੀ। ਫਾਈਬਰ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਨੇ ਟਰੈਕਟਰ ਦੇ। ਤੇ ਫੋਰ ਵੈਲ ਦੇ ਵਿੱਚ ਟਰੈਕਟਰ ਹੈ, ਪਚਵੰਜਾ ਜ਼ੀਰੋ ਇੱਕ ਐਮ ਯੂ ਦਾ ਮਾਡਲ ਹੈ, ਰਿਵਰਸ ਪੀ ਟੀ ਓ ਦੇ ਨਾਲ ਹੈ। ਮੈਂ ਕਰੋ ਕੰਡੀਸ਼ਨ ਚੈੱਕ। ਨਾਲ ਆ ਗਿਆ ਜੀ ਇੰਡੋ ਫਾਰਮ ਤੀਹ ਪੰਜਾਹ, ਗਿਆਰਾਂ ਮਾਡਲ, ਦੋ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ, ਨੰਬਰ ਹਰਿਆਣੇ ਦਾ। ਤੇ ਸੱਤ ਸੌ ਪੰਜਾਹ ਸੋਨਾਲੀਕਾ ਸਤਾਰਾਂ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਸਾਈਡ ਗੇਅਰ, ਪਾਵਰ ਪਲੱਸ।
ਜੋ ਤੇ ਖੜਾ ਨਾ ਉਹ ਫੋਟੋ ਇੱਕ ਰੁਕੇ ਮਾਰਾ ਫੋਟੋ ਦੋਨੋਂ ਬਤਾ
ਤੇ ਆਈਸ਼ਰ ਅਠਾਨਵੇਂ ਮਾਡਲ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਡਿਮਾਂਡ ਹੈ, ਅੱਧੇ ਟਾਇਰ ਨੇ।
ਬੈਂਪਰ ਬੁੰਪਰ ਨਵਾਂ।
ਤੇ ਆਈਸ਼ਰ ਦੋ ਸੌ ਇਕਤਾਲੀ ਸਿੰਗਲ, ਦਸ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਇਹਦੇ ਸੱਤਰ ਕੁ ਪੈਸੇ ਪਏ ਨੇ। ਤੇ ਡੀ I ਸੰਤਾਲੀ ਆਰ ਐਕਸ, ਦੋ ਹਜ਼ਾਰ ਅਠਾਰਾਂ ਮਾਡਲ, ਦੋ ਸੱਤਰ ਡਿਮਾਂਡ ਹੈ। ਤੇ ਨਾਲ ਇੰਡੋ ਫਾਰਮ ਤੀਹ ਪਚਵੰਜਾ ਐਨ ਵੀ ਮਾਡਲ ਹੈ, ਐਨ ਵੀ 'ਚ ਤਿੰਨ ਸਿਲੰਡਰ ਆਉਂਦਾ ਜੀ। ਇਹ ਪਾਵਰ ਸਟੀਅਰਿੰਗ, ਬਾਈ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਨਾਲ ਦੇ ਟਾਇਰ ਨੇ ਨੱਬੇ ਤੋਂ ਪਚਾਨਵੇਂ ਪੈਸੇ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਆ। ਤੇ ਨਾਲ ਦਸ ਮਾਡਲ ਆਈਸ਼ਰ, ਡੇਢ ਲੱਖ ਰੁਪਈਆ। ਤੇ ਨਿਊ ਹੋਲੈਂਡ ਤੀਹ ਤੀਹ, ਸੱਤ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਸੱਤ ਸੌ ਚੁਤਾਲੀ ਦੋ ਹਜ਼ਾਰ ਨੌ ਮਾਡਲ ਹੈ, ਤਿੰਨ ਤੀਹ ਡਿਮਾਂਡ। ਤੇ ਇਹ ਗਿਆਰਾਂ ਮਾਡਲ ਫਾਰਮ ਟਰੱਕ ਸੱਠ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਬੈਕ ਸਾਈਡ ਦੇ ਨੱਬੇ ਤੋਂ ਪਚਾਨਵੇਂ ਪੈਸੇ, ਅਗਲੇ ਅੱਧੇ ਦਾ। ਸੁਪਰ ਮੈਕਸ ਟਰੈਕਟਰ ਹੈ। ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ Malout tractor mandi ਦੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ।
ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਕਰੋ ਵੀਡੀਓ ਨੂੰ, ਕਿਸੇ ਵੀਰ ਭਰਾ ਦਾ ਫਾਇਦਾ ਹੋ ਜੇ। ਤੇ ਆਪਣੇ ਚੈਨਲ ਤੁਸੀਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਹੋ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਵਾਲੇ ਬਟਨ ਨੂੰ ਦਬਾ ਲਿਓ, ਆਲ ਤੇ ਸੈੱਟ ਕਰ ਲਿਓ, ਤਾਂ ਕਿ ਆਪਾਂ ਹੋਰ ਕੋਈ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਤੁਸੀਂ ਵੀਡੀਓ ਇੰਜੋਏ ਕਰ ਸਕੋ। ਆਪਾਂ ਹੁਣ ਹੁਣ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।